1990 ਦੇ ਵਿੱਚ ਜਦੋਂ ਅਸੀਂ ਭਾਸ਼ਣ ਕਰਦੇ ਹੁੰਦੇ ਸੀ ਕਿ ਆਹ ਜ਼ਮੀਨਾਂ ਦੇ ਮਾਲਕੋ ਤੁਸੀਂ, ਕਿਸੇ ਕੋਲੇ 20 ਕਿੱਲੇ ਨੇ, ਕਿਸੇ ਕੋਲੇ 10 ਕਿੱਲੇ ਨੇ, ਕਿਸੇ ਕੋਲੇ 50 ਕਿੱਲੇ ਆ। ਤੁਸੀਂ ਕਹਿ ਦਿੰਦੇ ਹੋ ਵੀ ਇਹ ਤਾਂ ਗਰੀਬ ਜੱਟਾਂ ਦੀ ਲੜਾਈ ਹੈ, ਅਸੀਂ ਇੱਥੇ ਕੀ ਲੈਣਾ ਹੈ। ਤੁਹਾਨੂੰ ਅਸੀਂ ਜਦੋਂ 1990 'ਚ ਕਹਿੰਦੇ ਹੁੰਦੇ ਵੀ ਇਹ ਜ਼ਮੀਨਾਂ ਤੁਹਾਡੀਆਂ ਨਹੀਂ, ਇਹ ਤਾਂ ਜਦੋਂ ਮਰਜ਼ੀ ਸਰਕਾਰ ਖੋਹ ਲੇ ਬਾਈ ਤੁਹਾਡੇ ਕੋਲੋਂ। 1990 ਤੋਂ ਬਾਅਦ 30 ਸਾਲਾਂ ਬਾਅਦ ਤੁਹਾਨੂੰ ਪਤਾ ਲੱਗਿਆ ਵੀ ਹਾਂ, ਸੱਚੀ ਹੈ ਯਾਰ ਗੱਲ, ਇਹ ਜ਼ਮੀਨਾਂ ਤਾਂ ਆਪਣੀਆਂ ਹੈ ਨਹੀਂ, ਇਹ ਤਾਂ ਸਰਕਾਰ ਜਦੋਂ ਮਰਜ਼ੀ ਖੋਹ ਲੇ। ਐ ਲਕੀਰ ਹੀ ਮਾਰਨੀ ਹੈ, ਜਿਵੇਂ ਝੰਡਾ ਸੂ ਕਹਿੰਦਾ, ਮਰੱਬੇਬੰਦੀ ਤਾਂ ਤੁਸੀਂ ਬਾਈ ਲਾਉਣ ਨਾਲ ਕਰੀ ਰੱਖੀ ਹੋਣੀ। ਐ ਲਕੀਰ ਹੀ ਮਾਰਨੀ ਹੈ ਨਾ ਵੀ ਆਹ ਤੇਰੀ ਜ਼ਮੀਨ ਤਾਂ ਉਹਦੇ ਨਾਂ ਹੋ ਗਈ। ਹੁਣ ਲਕੀਰ ਮਾਰਨੀ ਹੈ ਸਰਕਾਰ ਨੇ, ਨਕਸ਼ਾ ਬਣਾਉਣਾ ਹੈ ਸਰਕਾਰ ਨੇ, ਕੋਠੀਆਂ ਦੇ ਵਿੱਚ ਇਹ ਸਾਰਾ ਕੁਝ ਕਰਨਾ ਹੈ ਸਰਕਾਰ ਨੇ, ਪਰ ਵੱਟ ਤੇ ਕੌਣ ਆਊਗਾ ਬਾਈ? ਸੌਦਾ ਤਾਂ ਫਿਰ ਲੱਗੂ ਤਾਂ ਵੱਟ ਤੇ, ਫੈਸਲੇ ਤਾਂ ਵੱਟ ਤੇ ਹੁੰਦੇ ਨੇ, ਫੈਸਲੇ ਤਾਂ ਫਿਰ ਉੱਥੇ ਹੋਣਗੇ। 1990 ਦੇ ਵਿੱਚ ਜਦੋਂ ਅਸੀਂ ਭਾਸ਼ਣ ਕਰਦੇ ਹੁੰਦੇ ਸੀ ਕਿ ਆਹ ਜ਼ਮੀਨਾਂ ਦੇ ਮਾਲਕੋ ਤੁਸੀਂ, ਕਿਸੇ ਕੋਲੇ 20 ਕਿੱਲੇ ਨੇ, ਕਿਸੇ ਕੋਲੇ 10 ਕਿੱਲੇ ਨੇ, ਕਿਸੇ ਕੋਲੇ 50 ਕਿੱਲੇ ਆ। ਤੁਸੀਂ ਕਹਿ ਦਿੰਦੇ ਹੋ ਵੀ ਇਹ ਤਾਂ ਗਰੀਬ ਜੱਟਾਂ ਦੀ ਲੜਾਈ ਹੈ, ਅਸੀਂ ਇੱਥੇ ਕੀ ਲੈਣਾ ਹੈ। ਤੁਹਾਨੂੰ ਅਸੀਂ ਜਦੋਂ 1990 'ਚ ਕਹਿੰਦੇ ਹੁੰਦੇ ਵੀ ਇਹ ਜ਼ਮੀਨਾਂ ਤੁਹਾਡੀਆਂ ਨਹੀਂ, ਇਹ ਤਾਂ ਜਦੋਂ ਮਰਜ਼ੀ ਸਰਕਾਰ ਖੋਹ ਲੇ ਬਾਈ ਤੁਹਾਡੇ ਕੋਲੋਂ। 1990 ਤੋਂ ਬਾਅਦ 30 ਸਾਲਾਂ ਬਾਅਦ ਤੁਹਾਨੂੰ ਪਤਾ ਲੱਗਿਆ ਵੀ ਹਾਂ, ਸੱਚੀ ਹੈ ਯਾਰ ਗੱਲ, ਇਹ ਜ਼ਮੀਨਾਂ ਤਾਂ ਆਪਣੀਆਂ ਹੈ ਨਹੀਂ, ਇਹ ਤਾਂ ਸਰਕਾਰ ਜਦੋਂ ਮਰਜ਼ੀ ਖੋਹ ਲੇ। ਐ ਲਕੀਰ ਹੀ ਮਾਰਨੀ ਹੈ, ਜਿਵੇਂ ਝੰਡਾ ਸੂ ਕਹਿੰਦਾ, ਮਰੱਬੇਬੰਦੀ ਤਾਂ ਤੁਸੀਂ ਬਾਈ ਲਾਉਣ ਨਾਲ ਕਰੀ ਰੱਖੀ ਹੋਣੀ। ਐ ਲਕੀਰ ਹੀ ਮਾਰਨੀ ਹੈ ਨਾ ਵੀ ਆਹ ਤੇਰੀ ਜ਼ਮੀਨ ਤਾਂ ਉਹਦੇ ਨਾਂ ਹੋ ਗਈ। ਹੁਣ ਲਕੀਰ ਮਾਰਨੀ ਹੈ ਸਰਕਾਰ ਨੇ, ਨਕਸ਼ਾ ਬਣਾਉਣਾ ਹੈ ਸਰਕਾਰ ਨੇ, ਕੋਠੀਆਂ ਦੇ ਵਿੱਚ ਇਹ ਸਾਰਾ ਕੁਝ ਕਰਨਾ ਹੈ ਸਰਕਾਰ ਨੇ, ਪਰ ਵੱਟ ਤੇ ਕੌਣ ਆਊਗਾ ਬਾਈ? ਸੌਦਾ ਤਾਂ ਫਿਰ ਲੱਗੂ ਤਾਂ ਵੱਟ ਤੇ, ਫੈਸਲੇ ਤਾਂ ਵੱਟ ਤੇ ਹੁੰਦੇ ਨੇ, ਫੈਸਲੇ ਤਾਂ ਫਿਰ ਉੱਥੇ ਹੋਣਗੇ। 1990 ਦੇ ਵਿੱਚ ਜਦੋਂ ਅਸੀਂ ਭਾਸ਼ਣ ਕਰਦੇ ਹੁੰਦੇ ਸੀ ਕਿ ਆਹ ਜ਼ਮੀਨਾਂ ਦੇ ਮਾਲਕੋ ਤੁਸੀਂ, ਕਿਸੇ ਕੋਲੇ 20 ਕਿੱਲੇ ਨੇ, ਕਿਸੇ ਕੋਲੇ 10 ਕਿੱਲੇ ਨੇ, ਕਿਸੇ ਕੋਲੇ 50 ਕਿੱਲੇ ਆ। ਤੁਸੀਂ ਕਹਿ ਦਿੰਦੇ ਹੋ ਵੀ ਇਹ ਤਾਂ ਗਰੀਬ ਜੱਟਾਂ ਦੀ ਲੜਾਈ ਹੈ, ਅਸੀਂ ਇੱਥੇ ਕੀ ਲੈਣਾ ਹੈ। ਤੁਹਾਨੂੰ ਅਸੀਂ ਜਦੋਂ 1990 'ਚ ਕਹਿੰਦੇ ਹੁੰਦੇ ਵੀ ਇਹ ਜ਼ਮੀਨਾਂ ਤੁਹਾਡੀਆਂ ਨਹੀਂ, ਇਹ ਤਾਂ ਜਦੋਂ ਮਰਜ਼ੀ ਸਰਕਾਰ ਖੋਹ ਲੇ ਬਾਈ ਤੁਹਾਡੇ ਕੋਲੋਂ। 1990 ਤੋਂ ਬਾਅਦ 30 ਸਾਲਾਂ ਬਾਅਦ ਤੁਹਾਨੂੰ ਪਤਾ ਲੱਗਿਆ ਵੀ ਹਾਂ, ਸੱਚੀ ਹੈ ਯਾਰ ਗੱਲ, ਇਹ ਜ਼ਮੀਨਾਂ ਤਾਂ ਆਪਣੀਆਂ ਹੈ ਨਹੀਂ, ਇਹ ਤਾਂ ਸਰਕਾਰ ਜਦੋਂ ਮਰਜ਼ੀ ਖੋਹ ਲੇ। ਐ ਲਕੀਰ ਹੀ ਮਾਰਨੀ ਹੈ, ਜਿਵੇਂ ਝੰਡਾ ਸੂ ਕਹਿੰਦਾ, ਮਰੱਬੇਬੰਦੀ ਤਾਂ ਤੁਸੀਂ ਬਾਈ ਲਾਉਣ ਨਾਲ ਕਰੀ ਰੱਖੀ ਹੋਣੀ। ਐ ਲਕੀਰ ਹੀ ਮਾਰਨੀ ਹੈ ਨਾ ਵੀ ਆਹ ਤੇਰੀ ਜ਼ਮੀਨ ਤਾਂ ਉਹਦੇ ਨਾਂ ਹੋ ਗਈ। ਹੁਣ ਲਕੀਰ ਮਾਰਨੀ ਹੈ ਸਰਕਾਰ ਨੇ, ਨਕਸ਼ਾ ਬਣਾਉਣਾ ਹੈ ਸਰਕਾਰ ਨੇ, ਕੋਠੀਆਂ ਦੇ ਵਿੱਚ ਇਹ ਸਾਰਾ ਕੁਝ ਕਰਨਾ ਹੈ ਸਰਕਾਰ ਨੇ, ਪਰ ਵੱਟ ਤੇ ਕੌਣ ਆਊਗਾ ਬਾਈ?
ਸੌਦਾ ਤਾਂ ਫਿਰ ਨਿਰਭੂ ਤਾਂ ਵੱਟ ਤੇ, ਫੈਸਲੇ ਤਾਂ ਵੱਟ ਤੇ ਹੁੰਦੇ ਨੇ, ਫੈਸਲੇ ਤਾਂ ਫਿਰ ਉੱਥੇ ਹੋਣਗੇ।